ਇਹ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ, ਮੈਂ ਇਹਨੂੰ ਇਹ ਕਹਾਂਗਾ ਇੱਕ long term growth oriented budget ਹੈ। ਇੰਡਸਟਰੀ ਨੂੰ ਕੋਈ ਸਿੱਧੀ ਰਿਲੀਫ ਨਹੀਂ ਦਿੱਤੀ ਗਈ, ਪਰ ਸਰਕਾਰ ਵੱਲੋਂ ਕੁਝ ਕੰਮ, ਚੰਗੇ ਕੰਮ ਕੀਤੇ ਗਏ ਹੈ। ਦੇਖੋ, ਇਹ ਹਰ ਆਦਮੀ ਦਾ ਆਪਣਾ ਦੇਖਣ ਦਾ ਨਜ਼ਰੀਆ ਹੈ। ਸਾਨੂੰ ਇਹ ਲੱਗਦਾ ਵੀ ਇਹ 'ਚ ਰਾਹਤ ਮਿਲੀ। ਉਹ ਹਲੇ ਪੂਰੀਆਂ ਇੰਪਲੀਮੈਂਟ ਨਹੀਂ ਹੋ ਪਾਈਆਂ। ਅਸੀਂ ਇਹ ਰਿਕੁਐਸਟ ਕਰਾਂਗੇ ਵੀ ਜਿਹੜੀਆਂ ਉਹਦੀ ਕੋਈ ਕਮੀਆਂ ਰਹਿ ਗਈਆਂ, ਉਹਨਾਂ ਨੂੰ ਦਰੁਸਤ ਕੀਤਾ ਜਾਵੇ।
ਕੇਂਦਰ ਸਰਕਾਰ ਨਿਰਮਲਾ ਸੀਤਾਰਾਮਨ ਦੇ ਵੱਲੋਂ ਅੱਜ ਬਜਟ ਦਾ ਅਨਾਉਂਸਮੈਂਟ ਕੀਤਾ ਗਿਆ 2025 ਦਾ, ਤੇ ਇਸ ਵਕਤ ਮੇਰੇ ਨਾਲ ਓਮ ਪ੍ਰਕਾਸ਼ ਜੀ ਜੁੜ ਚੁੱਕੇ ਨੇ, ਪ੍ਰੈਜ਼ੀਡੈਂਟ ਆਫ ਇੰਡਸਟਰੀ ਦੇ। ਗੱਲਬਾਤ ਕਰਦੇ ਹਾਂ ਇਹ ਬਜਟ ਦੇ ਵਿੱਚ, ਇਸ 2025 ਦੇ ਬਜਟ ਨੂੰ ਕਿੰਨੇ ਕੁ ਨੰਬਰ ਦੇਣਗੇ ਤੇ ਕੀ ਕੀ ਗੱਲਬਾਤ ਸਾਰੀ ਕਰਦੇ ਇਹਨਾਂ ਨਾਲ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਉਪਕਾਰ ਸਿੰਘ ਅਹੂਜਾ।
ਜੀ ਸਰ, ਅੱਜ 2025 ਦਾ ਬਜਟ ਸੁਣਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਅੱਜ ਦੇਖੋ, ਇਹ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ, ਮੈਂ ਇਹਨੂੰ ਇਹ ਕਹਾਂਗਾ ਇੱਕ long term growth oriented budget ਹੈ। ਜਿਹੜਾ ਸਾਡਾ ਡ੍ਰੀਮ ਹੈ ਥਰਡ ਲਾਰਜੈਸਟ ਇਕਨੋਮੀ ਬਣਨ ਦਾ ਜਾਂ 10 ਟ੍ਰਿਲੀਅਨ ਇਕਨੋਮੀ ਬਣਨ ਦਾ, ਉਹਦੇ ਸੰਬੰਧ ਵਿੱਚ ਇੱਕ ਸਹੀ ਬਜਟ ਹੈ। ਔਰ ਇਹਦੇ ਚ ਆਲਦੋ ਇੰਡਸਟਰੀ ਨੂੰ ਕੋਈ ਸਿੱਧੀ ਰਿਲੀਫ ਨਹੀਂ ਦਿੱਤੀ ਗਈ, ਪਰ ਸਰਕਾਰ ਵੱਲੋਂ ਕੁਝ ਕੰਮ, ਚੰਗੇ ਕੰਮ ਕੀਤੇ ਗਏ ਹੈ। ਉਹਦੇ ਵਿੱਚ ਜਿੱਦਾਂ ਕਿ ਗ੍ਰੀਨ ਟੈਕ ਮੈਨੂਫੈਕਚਰਿੰਗ ਤੇ ਕੰਮ ਕੀਤਾ ਗਿਆ ਹੈ, ਗਲੋਬਲ ਸੈਂਟਰ ਫਾਰ ਐਕਸਲੈਂਸ ਬਣਾਉਣ ਦੀ ਗੱਲ ਕੀਤੀ ਗਈ ਹੈ, ਸਕਿੱਲ ਡਿਵੈਲਪਮੈਂਟ, ਉਡਾਨ ਸਕੀਮ ਵਿੱਚ 125 ਸਿਟੀ ਜੋੜਨ ਦੀ ਗੱਲ ਕੀਤੀ ਗਈ ਹੈ। ਔਰ ਅਸੀਂ ਇਹ ਬੇਨਤੀ ਕਰਾਂਗੇ ਵੀ ਪਹਿਲਾ ਜਿਹੜੀ ਫਲਾਈਟ ਹੈ, ਉਹ ਹਲਵਾਰਾ ਏਅਰਪੋਰਟ ਤੋਂ 2500 ਰੁਪਏ 'ਚ ਚਲਾਈ ਜਾਵੇ। ਇਸ ਤੋਂ ਇਲਾਵਾ ਜਿਹੜਾ ਇਨਕਮ ਟੈਕਸ ਦੀ ਸਲੈਬ ਘਟਾਈ ਗਈ ਹੈ, ਉਹਦੇ ਨਾਲ ਕਾਫੀ ਰਾਹਤ ਮਿਲੇਗੀ।
ਸਰ, ਕਿਤੇ ਨਾ ਕਿਤੇ ਵਪਾਰੀ ਨੂੰ ਵੀ ਕਾਫੀ ਰਾਹਤ ਮਿਲੀ ਗਈ ਹੈ।
ਦੇਖੋ, ਇਹ ਹਰ ਆਦਮੀ ਦਾ ਆਪਣਾ ਦੇਖਣ ਦਾ ਨਜ਼ਰੀਆ ਹੈ। ਸਾਨੂੰ ਇਹ ਲੱਗਦਾ ਵੀ ਇਹ 'ਚ ਰਾਹਤ ਮਿਲੀ ਹੈ।
ਜੀ ਸਰ, ਦੇਖਿਆ ਜਾਵੇ ਬਜਟ ਨੂੰ ਕਿੰਨੇ ਨੰਬਰ ਦੋਗੇ?
ਮੈਂ ਬਜਟ ਚੋਂ 100 ਚੋਂ 75 ਨੰਬਰ ਦਵਾਂਗਾ।
ਸਰ, 2024 ਦਾ ਜਿਹੜਾ ਬਜਟ ਸੀਗਾ, ਇਸ ਨਾਲੋਂ ਕੀ ਕੀ ਫਰਕ ਦਿਖਿਆ ਤੁਹਾਨੂੰ?
ਦੇਖੋ, 2024 ਦਾ ਬਜਟ ਜਿਹੜਾ ਸੀ ਔਰ ਅੱਜ ਦਾ ਬਜਟ ਹੈ, ਜਿਹੜੀਆਂ ਉਹਦੇ 'ਚ ਕੁਝ ਰਾਹਤਾਂ ਦਿੱਤੀਆਂ ਗਈਆਂ ਸੀ, ਉਹ ਹਲੇ ਪੂਰੀਆਂ ਇੰਪਲੀਮੈਂਟ ਨਹੀਂ ਹੋ ਪਾਈਆਂ। ਅਸੀਂ ਇਹ ਰਿਕੁਐਸਟ ਕਰਾਂਗੇ ਵੀ ਜਿਹੜੀਆਂ ਉਹਦੀ ਕੋਈ ਕਮੀਆਂ ਰਹਿ ਗਈਆਂ, ਉਹਨਾਂ ਨੂੰ ਦਰੁਸਤ ਕੀਤਾ ਜਾਵੇ।
ਤੁਸੀਂ ਕਿਸ ਤਰ੍ਹਾਂ ਦਾ ਬਜਟ ਚਾਹੁੰਦੇ ਸੀਗੇ ਤੇ ਕਿਸ ਤਰ੍ਹਾਂ ਦਾ?
ਮੈਂ ਤੁਹਾਨੂੰ ਦੱਸਿਆ, 100 ਚੋਂ 75 ਨੰਬਰ ਹੈ। ਇਹਦਾ ਮਤਲਬ ਜੋ ਅਸੀਂ ਚਾਹੁੰਦੇ ਸੀ 25% ਘੱਟ ਹੈ, 75% ਓਕੇ ਹੈ।
ਤੇ ਕੀ ਕਹਿਣਾ ਚਾਹੋਗੇ ਸਰ ਹੋਰ ਅੱਗੇ?
ਮੈਂ ਬੇਨਤੀ ਕਰਾਂਗਾ ਮਾਨਯੋਗ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਵੀ ਇੱਕ ਤਾਂ ਕਾਰਪੋਰੇਟ ਟੈਕਸ ਘਟਾਏ ਜਾਣ ਔਰ ਇਸ ਤੋਂ ਇਲਾਵਾ ਐਮਐਸਐਮਈ ਨੂੰ ਕੁਝ ਰਾਹਤ ਦਿੱਤੀ ਜਾਵੇ, ਸਟੀਲ ਤੇ ਜਿਹੜਾ ਜੀਐਸਟੀ ਹੈ, ਉਹਨੂੰ ਘੱਟ ਕੀਤਾ ਜਾਵੇ।
ਮਿਡਲ ਕਲਾਸ ਜਿਹੜਾ ਹੈਗਾ ਮੈਂਬਰ ਹੈ ਆਪਣਾ ਇੰਡੀਅਨ ਹੈਗਾ, ਉਹਦੇ ਲਈ ਕਾਫੀ ਬੈਨੀਫਿਟ ਹੈਗਾ। ਬਟ ਜੇ ਆਪਾਂ ਓਵਰਆਲ ਕਾਰਪੋਰੇਟ ਦੀ ਗੱਲ ਕਰੀਏ ਤਾਂ ਕੋਈ ਮਤਲਬ ਠੀਕ ਠਾਕ ਆਪਾਂ ਨੂੰ ਕਹਿ ਸਕਦੇ ਹਾਂ, ਕੋਈ ਬਹੁਤ ਜ਼ਿਆਦਾ ਫਾਇਦੇਮੰਦ ਗੱਲਾਂ ਨਹੀਂ ਕਰ ਸਕਦੇ। ਮਿਡਲ ਕਲਾਸ ਨੂੰ ਜਿਵੇਂ ਆਪਾਂ ਆਲਰੇਡੀ ਗੱਲ ਕੀਤੀ ਹੈ ਕਿ ਇੱਕ ਤਾਂ ਜਿਹੜਾ ਰੈਂਟ ਲੈਂਦਾ ਹੈ, ਉਹਦੇ ਉੱਪਰ 2.4 ਲੱਖ ਰੁਪੀਸ ਦਾ ਜਿਹੜਾ ਉਹਦੇ ਉੱਪਰ TDS ਕੱਟਦਾ ਸੀਗਾ, ਉਹਨੂੰ ਗਵਰਨਮੈਂਟ ਨੇ ਵਧਾ ਕੇ 6 ਲੱਖ ਰੁਪਏ ਕਰ ਦਿੱਤਾ। ਅੱਜ ਕੱਲ੍ਹ ਦੀ need of the hour artificial intelligence, ਇਹ ਬਹੁਤ ਹੀ ਜ਼ਰੂਰੀ ਚੀਜ਼ ਸੀ, ਜਿਹਦੇ ਲਈ ਗਵਰਨਮੈਂਟ ਨੇ 500 ਕਰੋੜ ਦਾ ਜਿਹੜਾ ਫੰਡ ਹੈ ਡਿਪਲੋਏ ਕੀਤਾ ਹੈ ਕਿ ਉਹਦੇ ਜਿਹੜੇ ਸੈਂਟਰ ਆਫ ਐਕਸੀਲੈਂਸ ਉੱਥੇ ਬਣਾਏ ਜਾਣਗੇ। ਔਰ ਜਿਹੜੀ ਬਹੁਤ ਇੰਪੋਰਟੈਂਟ ਚੀਜ਼, ਜਿਹੜੀ ਸਭ ਤੋਂ ਵਧੀਆ ਲੱਗੀ ਮੈਨੂੰ ਇਹ ਸਾਰੇ ਬਜਟ ਦੇ ਅੰਦਰ, ਕਿ ਜਿਹੜੇ ਲਾਈਫ ਸੇਵਿੰਗ ਡਰੱਗਸ ਨੇ, 36 ਤਰ੍ਹਾਂ ਦੀਆਂ ਡਰੱਗਸ ਨੇ ਲਾਈਫ ਸੇਵਿੰਗ, ਜਿਹਦੇ ਅੰਦਰ ਗਵਰਨਮੈਂਟ ਨੇ ਪੂਰੀ ਤਰ੍ਹਾਂ ਕਸਟਮ ਡਿਊਟੀ ਹਟਾ ਦਿੱਤੀ ਹੈ, ਤਾਂ ਜੋ ਜਿਹੜੇ ਵੀ ਬੰਦੇ ਗ੍ਰਸਤ ਹੈਗੇ ਨੇ ਕੈਂਸਰ ਜਾਂ ਹੋਰ ਇਸ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜਿਹੜੀ ਜਾਨ ਲੈ ਸਕਦੀਆਂ ਨੇ, ਤੇ ਉਹਦੇ ਵਿੱਚ ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਮਿਲ ਸਕੇਗਾ।
ਸਰ, ਹਰ ਵਾਰ ਜਿਹੜਾ ਦੇਖਿਆ ਜਾਂਦਾ ਹੈ, ਇੰਡਸਟਰੀ ਕਹਿੰਦੀ ਹੈ ਕਿ ਬਜਟ ਵਧੀਆ ਨਹੀਂ ਹੈ, ਐਤਕੀ ਵਾਰ ਕਿਸ ਤਰ੍ਹਾਂ ਦਾ ਹੈ?
ਸਰ ਦੇਖੋ, ਇੰਡਸਟਰੀ ਲਈ, ਕਾਰਪੋਰੇਟ ਲਈ ਤਾਂ ਕੋਈ ਟੈਕਸ ਆਇਆ ਨਹੀਂਗਾ। ਹਾਂ, ਜੇ ਜਿਹੜੇ ਆਪਾਂ ਸੈਂਟਰ ਆਫ ਐਕਸੀਲੈਂਸ ਦੀ ਗੱਲਾਂ ਕਰਦੇ, ਜੇ ਉਹਦੇ ਨਾਲ ਟੈਕਨੋਲੋਜੀ ਨੂੰ ਕੋਈ ਫਾਇਦਾ ਮਿਲਦਾ ਤਾਂ ਡੈਫੀਨਿਟਲੀ ਇੰਡਸਟਰੀ ਨੂੰ ਜਾਏਗਾ ਜੀ ਉਹ।
ਹਾਂ, ਗੌਤਮ ਜੀ, ਚਲੋ।
ਕੀਤਾ ਗਿਆ, ਟੈਕਸੇਸ਼ਨ 'ਚ ਰਿਬੇਟ ਦਿੱਤੀ ਗਈ ਹੈ, ਜਿਹੜੀ ਕਿ 12 ਲੱਖ ਤੱਕ ਐਗਜ਼ੈਂਪਟ ਕੀਤਾ ਗਿਆ। ਸੈਲਰੀ ਲਈ 12,75,000 ਤੱਕ ਐਗਜ਼ੈਂਪਟ ਕਰ ਦਿੱਤਾ ਗਿਆ। ਜਿਹੜੀ ਟੈਕਸ ਫਾਈਲਿੰਗ ਲਿਮਿਟ ਸੀ, ਉਹਨੂੰ ਵੀ ਵਧਾ ਕੇ 4 ਸਾਲ ਤੱਕ ਕਰ ਦਿੱਤੀ ਗਈ ਹੈ। ਸਪੈਸ਼ਲ ਸਕੀਮਸ ਹੈ ਫॉर ਲੈਦਰ ਗੁੱਡਸ, ਜੋ ਇਹਨਾਂ ਨੂੰ ਆਈਆਂ ਨੇ। 9 ਆਈਟਮਸ ਜਿਹੜੀ ਨੇ ਉਹ ਡਿਊਟੀ ਫ੍ਰੀ 'ਚ, ਉਹ ਵੀ ਇਹ ਕਹਿ ਰਹੇ ਨੇ ਵੀ ਉਹ ਡਿਊਟੀ ਫ੍ਰੀ ਲੈ ਕੇ ਆਉਣਗੇ, 9 ਐਡ ਕਰ ਰਹੇ ਨੇ ਉਹਦੇ ਵਿੱਚ। 1.5 ਲੱਖ ਕਰੋੜ ਦਾ ਲੋਨ ਫॉर ਇਨਫਰਾ ਲਈ ਇਹਨਾਂ ਨੇ ਕਿਹਾ ਹੈ, ਉਹ ਦੇਖੋ ਉਹ ਵੀ ਕੁਛ ਨਾ ਕੁਛ ਬੈਨੀਫਿਟ ਕਰੇਗਾ। ਐਨੂਅਲ ਰੈਂਟ ਤੇ ਜਿਹੜੀ TDS limit ਸੀ, ਉਹ ਵੀ 2000 2.4 ਲੱਖ ਤੋਂ ਵਧਾ ਕੇ ਇਹਨਾਂ ਨੇ 6 ਲੱਖ ਤੱਕ ਕਰਤੀ ਹੈ। AI ਲਈ ਜਿਹੜਾ ਬਹੁਤ ਇੰਪੋਰਟੈਂਟ ਹੈ ਅੱਜ ਦੀ ਡੇਟ ਲਈ, ਉਹਦੇ ਲਈ ਇਹ ਐਕਸਲੈਂਸ ਸੈਂਟਰਸ ਲੈ ਕੇ ਆ ਰਹੇ ਨੇ। ਉਹ ਬਹੁਤ ਅੱਛਾ ਇਹਨਾਂ ਦਾ ਸਟੈਪ ਹੈ ਗਵਰਨਮੈਂਟ ਆਫ ਇੰਡੀਆ the. Infra development ਲਈ ਵੀ ਫ੍ਰੀ ਲੋਨ ਸਟੇਟਸ ਲਈ ਇਹਨਾਂ ਨੇ ਅਨਾਉਂਸ ਕੀਤਾ ਹੈ। ਇਨਫਰਾ ਲਈ ਜੋ ਲੋਨ ਚਾਹੀਦਾ, ਉਹ ਸਟੇਟਸ ਨੂੰ ਫ੍ਰੀ ਆਫ ਕਾਸਟ ਮਿਲੇਗਾ। 75,000 ਮੈਡੀਕਲ ਸੀਟਸ ਜਿਹੜੀ ਕਿ ਹੋਰ ਐਡ ਕਰਨ ਜਾ ਰਹੇ ਨੇ, ਇਹ ਵੀ ਇਹਨਾਂ ਦਾ ਸਟੈਪ ਅੱਛਾ ਹੈ ਜੋ ਇਹਨਾਂ ਨੇ ਇਨੀਸ਼ੀਏਟਿਵ ਲਿਆ ਹੈ ਗਵਰਨਮੈਂਟ ਆਫ ਇੰਡੀਆ ਨੇ।
ਸਰ, ਓਵਰਆਲ ਗੱਲ ਕਰੀਏ, ਇੰਡਸਟਰੀ ਕਿਵੇਂ ਦੇਖਦੀ ਹੈ ਇਸ ਬਜਟ ਨੂੰ? ਕਿਉਂਕਿ ਆਮ ਤੌਰ ਤੇ ਉਮੀਦਾਂ ਕਾਫੀ ਰਹਿੰਦੀਆਂ ਨੇ।
ਸਰ, ਐਜ਼ ਅ ਇੰਡੀਵਿਜੂਅਲ ਉਹਨਾਂ ਲਈ ਤਾਂ ਠੀਕ ਹੈ, ਇੰਡਸਟਰੀ ਲਈ ਕੋਈ ਇੱਦਾਂ ਕੋਈ ਕਾਰਪੋਰੇਟ ਲਈ ਟੈਕਸ ਰਿਬੇਟ ਸਾਰਾ ਕੁਛ ਹਲੇ ਕੁਛ ਨਹੀਂ ਉਹ 'ਚ ਆਇਆ, ਤੇ ਇੰਡਸਟਰੀ ਲਈ ਤਾਂ ਕੋਈ ਓਵਰਆਲ ਤਾਂ ਕੋਈ ਇੰਨਾ ਜ਼ਿਆਦਾ ਬੈਨੀਫਿਟ ਨਹੀਂ ਦਿਖ ਰਿਹਾ, ਪਰ as a individual middle class ਨੂੰ ਬਹੁਤ ਬੈਨੀਫਿਟ ਹੈ।
ਇੰਡਸਟਰੀਅਲ ਹੱਬ ਹੈ, GST ਨੂੰ ਲੈ ਕੇ ਲਗਾਤਾਰ ਜਿਹੜੀਆਂ ਨੇ ਸ਼ੰਕਾਵਾਂ ਰਹਿੰਦੀਆਂ ਨੇ, ਤਾਂ ਕਿ ਰਾਅ ਮਟੀਰੀਅਲ ਨੂੰ ਲੈ ਕੇ ਰਹਿੰਦੀਆਂ ਨੇ, ਕਿਉਂਕਿ ਚਾਈਨਾ ਦੇ ਨਾਲ ਵੀ ਜਿਸ ਤਰੀਕੇ ਨਾਲ ਇੰਪੋਰਟ ਹੋ ਰਿਹਾ, ਤਾਂ ਉਸ ਨੂੰ ਲੈ ਕੇ ਕਿਵੇਂ?
ਦੇਖੋ, ਗਵਰਨਮੈਂਟ ਨੂੰ ਚਾਹੀਦਾ ਜਿਹੜੀ ਇੰਪੋਰਟ ਹੋ ਰਹੀ ਹੈ ਉਹ ਤੇ ਡਿਊਟੀਜ਼ ਵਗੈਰਾ ਜ਼ਿਆਦਾ ਕਰਨ, ਤਾਂ ਕਿ ਜੋ ਇੰਪੋਰਟ ਨਾ ਹੋਏ, ਇੰਡੀਆ ਦਾ ਇੰਡਸਟਰੀ ਨੂੰ ਬੂਸਟ ਅਪ ਮਿਲੇ ਥੋੜ੍ਹਾ ਜਿਹਾ। ਉਹ ਗਵਰਨਮੈਂਟ ਨੂੰ ਸਟੈਪ ਜ਼ਰੂਰ ਲੈਣੇ ਚਾਹੀਦੇ ਨੇ।
ਇੱਕ ਮਿੰਟ ਡਿੰਪਲ।
ਉਹਨਾਂ ਉੱਤੇ ਕਾਫੀ ਜ਼ਿਆਦਾ ਖਰਚ ਕਰ ਰਹੇ ਨੇ ਔਰ ਸਾਡੇ ਜਿਹੜੇ ਇੰਡਸਟਰੀ ਵਾਸਤੇ, R&D ਵਾਸਤੇ 20,000 ਕਰੋੜ, 20,000 ਕਰੋੜ ਰੁਪਇਆ ਇਹਨਾਂ ਨੇ R&D ਉੱਤੇ ਐਲੋਕੇਟ ਕੀਤਾ ਹੈ। ਹਾਂ, ਉਹ ਕਿਵੇਂ ਮਿਲੇਗਾ, ਕਿਵੇਂ ਡਿਸਬਰਸ ਹੋਏਗਾ, ਉਹ ਬਾਅਦ ਦੀ ਗੱਲਾਂ ਨੇ। MSME ਦੇ ਉੱਤੇ ਇਹਨਾਂ ਨੇ ਸਮਾਲ ਸੈਕਟਰ ਉੱਤੇ ਕੁਝ ਫੰਡ ਤਾਂ ਦਿੱਤੇ ਨੇ, ਬਟ ਅਭੀ ਪੂਰਾ ਕਲੀਅਰ ਨਹੀਂ ਹੈ ਕਿ ਉਹ ਕਿਵੇਂ ਡਿਸਬਰਸ ਹੋਣਗੇ, ਕੀ ਕਰਨਗੇ। ਔਰ ਇਹਨਾਂ ਨੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਵਾਸਤੇ ਵੀ ਕਾਫੀ ਕੁਝ ਕੀਤਾ। ਦੇਖੋ, ਇਹਦੇ ਵਿੱਚ ਆਮ ਤੌਰ ਤੇ ਜਿਹੜਾ ਸੀਨੀਅਰ ਸਿਟੀਜ਼ਨ ਹੁੰਦਾ ਹੈ, ਉਹਨਾਂ ਨੂੰ TDS ਜਿਹੜਾ ਹੈਗਾ, ਇਹ ਪਹਿਲੇ 50,000 ਤੇ ਕੱਟਦਾ ਸੀ, ਹੁਣ 1 ਲੱਖ ਦੀ ਇਨਕਮ ਤੇ ਕੱਟਿਆ ਜਾਏਗਾ। ਦੂਸਰਾ, ਜਿਹੜੇ ਆਮ ਤੌਰ ਤੇ ਜਿਹੜੇ ਬਜ਼ੁਰਗ ਬੰਦੇ ਹੁੰਦੇ ਨੇ, ਮਕਾਨ ਕਿਰਾਏ ਤੇ ਦਿੰਦੇ ਨੇ, ਪਹਿਲੇ ਉਹਨਾਂ ਦੇ 2.4 ਲੱਖ ਉੱਤੇ ਟੈਕਸ ਕੱਟਦਾ ਸੀ, ਹੁਣ 6 ਲੱਖ ਕਿਰਾਏ ਤੇ ਟੈਕਸ ਕੱਟੇਗਾ। ਇਹ ਵੀ ਉਹਨਾਂ ਦੀ ਪਾਕਟ 'ਚ ਪੈਸਾ ਆਏਗਾ। ਬਾਕੀ ਇੱਕ ਥੋੜਾ ਡਰਾਬੈਕ ਮੈਨੂੰ ਲੱਗਿਆ ਹੈ ਕਿ ਜਿਹੜਾ ਇਹਨਾਂ ਨੇ 100% FDI ਕੀਤੀ ਹੈ ਇੰਸ਼ੋਰੈਂਸ ਸੈਕਟਰ ਵਿੱਚ, FDI means foreign ਜਿਹੜੀ ਇਨਵੈਸਟਮੈਂਟ ਆਏਗੀ ਇੰਸ਼ੋਰੈਂਸ, ਉਹ ਨੈਗੇਟਿਵ ਪੁਆਇੰਟ ਹੈ, ਮੇਰੇ ਹਿਸਾਬ ਨਾਲ ਇਹ ਗਲਤ ਹੈ। ਬਾਕੀ ਫਿਸਕਲ ਡੈਫਿਸਿਟ ਥੋੜਾ ਘਟਿਆ ਹੈ, 4.8 ਠੀਕ ਹੈ। ਐਂਡ ਇਹਨਾਂ ਨੇ ਜਿਹੜੇ ਇੰਪੋਰਟ ਵਾਸਤੇ, ਜਿਹੜੇ ਇੰਡਸਟਰੀ ਵਾਸਤੇ ਕਈ ਜਿਹੜੀ ਆਈਟਮਾਂ ਉੱਤੇ ਇਹਨਾਂ ਨੇ CVD ਘਟਾਈ ਹੈ ਔਰ ਨਾਲ ਉਹਨਾਂ ਨੇ ਕਸਟਮ ਡਿਊਟੀ ਘਟਾਈ ਹੈ, ਉਹ ਅੱਛਾ ਸਟੈਪ ਹੈ। ਔਰ ਇੱਕ
ਸਰ, ਇੱਕ ਹੈਲਥ ਸੈਕਟਰ ਦੇ ਵਿੱਚ ਬੜੀ ਜਿਹੜੀ 200 ਜਿਹੜੇ ਕੈਂਸਰ ਸੈਂਟਰ ਬਣਾਉਣ ਦੀ ਗੱਲ ਕੀਤੀ ਗਈ ਹੈ, ਹਰ ਡਿਸਟ੍ਰਿਕਟ 'ਚ ਕੈਂਸਰ ਸੈਂਟਰ ਬਣਾਇਆ ਜਾਏਗਾ।
ਹਾਂ, ਹੈਲਥ ਸੈਕਟਰ
ਦਵਾਈਆਂ ਦੇ ਛੋਟ ਦਿੱਤੀ ਕਿੱਦਾਂ ਦੇਖਦੇ ਹੋ? ਕਿਉਂਕਿ ਪੰਜਾਬ ਦੇ ਤੇ ਖਾਸ ਕਰਕੇ ਮਾਲਵੇ ਇਲਾਕੇ 'ਚ ਕੈਂਸਰ ਦੀ ਬਹੁਤ ਵੱਡੀ
ਦੇਖੋ, ਪੰਜਾਬ ਦੇ ਵਿੱਚ, ਮਾਲਵੇ 'ਚ ਕੈਂਸਰ ਬਹੁਤ ਜ਼ਿਆਦਾ ਹੈ। ਇਹਦੇ ਵਾਸਤੇ ਇਕੱਲਾ ਮੈਡੀਸਨ ਉੱਤੇ, ਦੇਖੋ, ਇਹਨਾਂ ਨੇ ਡਿਊਟੀਆਂ ਘਟਾਈਆਂ, ਉਹਦੇ ਨਾਲ ਨਹੀਂ ਠੀਕ ਹੋਣ ਵਾਲਾ। ਇਹ ਜਿਹੜਾ ਰੀਜਨ ਹੈਗਾ ਵੀ ਇਹਦੇ ਉੱਤੇ ਡਿਵੈਲਪਮੈਂਟ ਚਾਹੀਦੀ ਹੈ। ਇਸ ਰੀਜਨ ਤੇ ਕੈਂਸਰ ਕਿਉਂ ਹੋ ਰਿਹਾ, ਉਹਦੇ ਤੇ R&D ਕਰਨੀ ਚਾਹੀਦੀ ਹੈ। ਔਰ ਇਹ ਜਿਹੜਾ ਪਾਣੀ ਦਾ ਜਿਹੜਾ ਲੈਵਲ ਹੈ, ਉਹ ਠੀਕ ਕਰਕੇ, ਉਹਦੀ ਕੁਆਲਿਟੀ ਠੀਕ ਕਰਕੇ ਇਹ ਦੂਰ ਹੋ ਸਕਦਾ ਹੈ। ਬਟ ਓਵਰਆਲ ਜਿਹੜਾ ਇਹਨਾਂ ਨੇ ਮੈਡੀਸਨਸ ਹੈਗੀਆਂ ਨੇ, ਖਾਸ ਤੌਰ ਤੇ ਜਿਹੜੀ ਕੈਂਸਰ ਦੀ ਹੈ, ਜਿਹੜੀ ਲਾਈਫ ਸੇਵਿੰਗ ਮੈਡੀਸਨ ਹੈ, ਉਹਨਾਂ ਉੱਤੇ ਡਿਊਟੀ ਜ਼ੀਰੋ ਕੀਤੀ ਹੈ, ਕਈਆਂ ਤੇ ਬਿਲਕੁਲ ਨਿਲ ਕੀਤੀ ਹੈ। ਇਹ ਬਹੁਤ ਅੱਛਾ ਸਟੈਪ ਹੈ। ਔਰ ਇਹਨਾਂ ਨੇ 50,000 ਤੋਂ ਜਿਹੜਾ 1 ਲੱਖ ਕੀਤਾ ਹੈ ਸੀਨੀਅਰ ਸਿਟੀਜ਼ਨ ਵਾਸਤੇ TDS, ਉਹ ਵੀ ਅੱਛਾ ਸਟੈਪ ਹੈ। ਬਾਕੀ ਟੈਕਸ ਦਾ ਰੇਟ ਵੀ ਕਾਫੀ ਘਟਾਇਆ ਮਿਡਲ ਕਲਾਸ ਵਾਸਤੇ, ਉਹ ਵੀ ਬਹੁਤ ਅੱਛਾ ਹੈ। ਕਾਰਪੋਰੇਟ ਟੈਕਸ ਕੋਈ ਨਹੀਂ ਛੇੜਿਆ, ਉਹ ਸਾਨੂੰ ਉਮੀਦ ਸੀ ਕਿ 30 ਤੋਂ 25% ਕਰਨਗੇ, ਬਟ ਓਵਰਆਲ ਬਜਟ ਜਿਹੜਾ ਅੱਛਾ ਬਜਟ ਹੈ ਤੇ
ਇੰਡਸਟਰੀ ਦੇ ਮਾਇਨੇ ਤੋਂ ਸਰ?
ਇੰਡਸਟਰੀ ਦੇ ਵਾਸਤੇ ਦੇਖੋ, ਇਹਨਾਂ ਨੇ ਦੇਖੋ SME ਵਾਸਤੇ ਪੈਸਾ ਤਾਂ ਐਲੋਕੇਟ ਕੀਤਾ, ਕਾਫੀ ਫੰਡ ਐਲੋਕੇਟ ਕੀਤਾ, ਔਰ ਕਿਵੇਂ ਡਿਸਬਰਸ ਕਰਨਗੇ। MSME ਵਾਸਤੇ ਵੀ ਕੁਝ ਕੀਤਾ ਇਹਨਾਂ ਨੇ, ਬਟ ਉਹ ਅਜੇ ਪੂਰਾ ਡਿਟੇਲ ਨਹੀਂ ਆਈ ਸਾਨੂੰ, ਉਹ ਪਤਾ ਲੱਗੇਗਾ ਕੀ ਹੋਏਗਾ। ਹਾਂ, ਜਿਹੜੇ ਸਮਾਲ ਸਕੇਲ ਸੈਕਟਰ ਹੈਗੇ ਨੇ, ਜਿਹੜੇ ਬਹੁਤ ਛੋਟੇ ਲੈਵਲ ਦੇ ਬੰਦੇ ਨੇ, ਉਹਨਾਂ ਵਾਸਤੇ ਤਾਂ ਅਜੇ ਕੁਝ ਨਹੀਂ ਹੈ। ਉਹਨਾਂ ਵਾਸਤੇ ਇਨਕਮ ਟੈਕਸ ਦੀ ਰਿਬੇਟ ਮਿਲ ਗਈ, ਉਹੀ ਬਹੁਤ ਹੈ ਉਹਨਾਂ ਨੂੰ। ਓਵਰਆਲ ਬਜਟ ਗੁੱਡ ਹੈ।